ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਟਰੈਕਟਰ ਮੇਲਾ ਚੈਨਲ 'ਤੇ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀਬਾੜੀ ਦੇ ਸੰਦਾਂ ਦਾ ਕਾਰੋਬਾਰ। ਅੱਜ ਅਸੀਂ ਲੈ ਕੇ ਆਏ ਹਾਂ ਜੀ ਟਰਾਲਾ ਵਿਕਾਊ ਸੋਲਾਂ ਬਾਈ ਸੱਤ ਦਾ, ਡਬਲ ਜੈਕ ਵਾਲਾ, ਦੋ ਹਜ਼ਾਰ ਤੇਈ ਮਾਡਲ, ਢਾਈ ਫੁੱਟ ਵਿੱਡ, ਜਿਸਤੀ ਦਾ ਜਾਲ ਲੱਗਿਆ, ਡਿਲਕਸ ਮਾਡਲ, ਰੇਟ ਦੋ ਲੱਖ ਉਨਾਨਵੇਂ ਹਜ਼ਾਰ, ਏਰੀਆ ਜਲੰਧਰ ਹੁਸ਼ਿਆਰਪੁਰ ਰੋਡ ਮੰਡਿਆਲਾ। ਚੁਰਾਨਵੇਂ ਛੇ ਸੌ ਛੱਤੀ ਚੁਤਾਲੀ ਪੰਜ ਸੌ ਪੰਜ ਇਸ ਨੰਬਰ ਤੇ ਫੋਨ ਕਰਕੇ ਟਰਾਲਾ ਸੋਲਾਂ ਬਾਈ ਸੱਤ ਦਾ ਤੁਸੀਂ ਦੋ ਲੱਖ ਉਨਾਨਵੇਂ ਹਜ਼ਾਰ ਦੇ ਵਿੱਚ ਖਰੀਦ ਸਕਦੇ ਹੋ। ਤਰੇਹਠ ਐਚ ਪੀ ਦਾ ਜਨਰੇਟਰ ਵਿਕਾਊ ਹੈ ਜੀ, ਢਾਈ ਕਿੱਲਿਆਂ ਦੀ ਤਾਰ ਮੋਟਰ ਵਾਲੀ, ਪਚਾਸੀ ਹਜ਼ਾਰ ਰੁਪਏ ਰੇਟ ਰੱਖਿਆ ਗਿਆ, ਏਰੀਆ ਸੰਗਤ ਮੰਡੀ। ਕੰਡੀਸ਼ਨ ਤੁਹਾਡੇ ਸਾਹਮਣੇ ਹੈ, ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ। ਢਾਈ ਕਿੱਲਿਆਂ ਦੀ ਤਾਰ ਹੈ ਮੋਟਰ ਵਾਲੀ, ਤਰੇਹਠ ਐਚ ਪੀ ਦਾ ਜਨਰੇਟਰ ਵਿਕਾਊ ਆ ਪਚਾਸੀ ਹਜ਼ਾਰ ਚ, ਏਰੀਆ ਸੰਗਤ ਮੰਡੀ ਬਠਿੰਡਾ। ਬਾਹਠ ਤਿੰਨ ਸੌ ਚੁਰਾਨਵੇਂ ਛਿਆਹਠ ਇੱਕ ਸੌ ਪੈਂਤੀ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਤਰੇਹਠ ਐਚ ਪੀ ਦਾ ਜਨਰੇਟਰ ਹੈ ਜਿਹੜਾ ਪਚਾਸੀ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਦਸ ਫੁੱਟਾ ਐਮ ਬੀ ਕੰਪਨੀ ਦਾ ਰੋਟਾਵੇਟਰ ਵਿਕਾਊ ਹੈ ਜੀ, ਦੋ ਹਜ਼ਾਰ ਅਠਾਰਾਂ ਮਾਡਲ ਹੈ, ਬਲੇਡ ਹੈਗੇ ਨੇ ਅੱਸੀ ਪਰਸੈਂਟ, ਫੁੱਲ ਗਰੰਟੀ ਹੈ, ਬਿਆਸੀ ਹਜ਼ਾਰ ਰੁਪਏ ਰੇਟ ਰੱਖਿਆ ਗਿਆ ਜੀ। ਦੋ ਹਜ਼ਾਰ ਅਠਾਰਾਂ ਮਾਡਲ ਹੈ, ਐਮ ਬੀ ਕੰਪਨੀ ਦਾ ਦਸ ਫੁੱਟਾ ਰੋਟਾਵੇਟਰ ਵਿਕਾਊ ਹੈ ਜੀ, ਫੁੱਲ ਗਰੰਟੀ, ਏਰੀਆ ਮੁਕੇਰੀਆਂ ਹੁਸ਼ਿਆਰਪੁਰ, ਬਿਆਸੀ ਹਜ਼ਾਰ ਰੁਪਏ ਦਾ ਰੇਟ ਹੈ ਜੀ। ਪਚਾਸੀ ਪੰਜ ਸੌ ਉਨਾਨਵੇਂ ਸਤਾਰਾਂ ਇੱਕ ਸੌ ਬਹੱਤਰ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਦਸ ਫੁੱਟਾ ਰੋਟਾਵੇਟਰ ਬਿਆਸੀ ਹਜ਼ਾਰ ਰੁਪਏ ਚ ਖਰੀਦ ਸਕਦੇ ਹੋ। ਟਰਾਲਾ ਵਿਕਾਊ ਹੈ ਜੀ, ਟਰਾਲੇ ਦਾ ਸਾਈਜ਼ ਹੈ ਤੇਰਾਂ ਬਾਏ ਸੱਤ, ਜੈਕ ਵਾਲਾ, ਸੱਤਰ ਪਰਸੈਂਟ ਟਾਇਰਾਂ ਦੀ ਕੰਡੀਸ਼ਨ, ਜੰਡੂ ਸਰਹੰਦ ਦਾ ਬਣਿਆ ਜੀ, ਜੰਡੂ ਸਰਹੰਦ ਦਾ ਬਣਿਆ ਤੇਰਾਂ ਬਾਏ ਸੱਤ ਦਾ ਜੈਕ ਵਾਲਾ ਟਰਾਲਾ ਵਿਕਾਊ ਹੈ ਜੀ, ਸੱਤਰ ਪਰਸੈਂਟ ਟਾਇਰ ਨੇ। ਰੇਟ ਦੀ ਗੱਲ ਕਰੀਏ ਤਾਂ ਦੋ ਲੱਖ ਅਠੱਤੀ ਹਜ਼ਾਰ ਰੁਪਇਆ, ਏਰੀਆ ਧਰਮਕੋਟ ਮੋਗਾ। ਸਤਾਨਵੇਂ ਅੱਠ ਸੌ ਸਤਾਰਾਂ ਸੱਠ ਅੱਠ ਸੌ ਨੌ ਇਸ ਨੰਬਰ ਤੇ ਫੋਨ ਕਰਕੇ ਟਰਾਲਾ ਤੁਸੀਂ ਖਰੀਦ ਸਕਦੇ ਹੋ। ਟਰਾਲੀ ਵਿਕਾਊ ਹੈ ਜੀ, ਟਰਾਲੀ ਦਾ ਸਾਈਜ਼ ਹੈ ਸੋਲਾਂ ਬਾਏ ਸੱਤ, ਮੱਛੀ ਹੁੱਕ, ਰੇਟ ਤਿੰਨ ਲੱਖ ਸੱਤਰ ਹਜ਼ਾਰ। ਜ਼ਿਆਦਾ ਜਾਣਕਾਰੀ ਵੀਰ ਨੇ ਦੱਸੀ ਨਹੀਂ, ਤੁਸੀਂ ਫੋਨ ਤੇ ਲੈ ਸਕਦੇ ਹੋ। ਬਾਕੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਜੀ, ਵਧੀਆ ਬੈੱਡ ਲੱਗੇ ਨੇ, ਵਧੀਆ ਫਰਸ਼ ਪਿਆ ਗਾ, ਓਕੇ ਰਿਪੋਰਟ ਹੈ ਟਰਾਲੀ, ਬਸ ਤੁਸੀਂ ਵੀਰ ਦੇ ਨਾਲ ਗੱਲ ਕਰਕੇ ਖਰੀਦ ਸਕਦੇ ਹੋ। ਤਿਰਾਸੀ ਛੇ ਸੌ ਨੌ ਜ਼ੀਰੋ ਉਨੱਤੀ ਤਰਤਾਲੀ ਇਹ ਨੰਬਰ ਹੈ, ਇਸ ਨੰਬਰ ਤੇ ਫੋਨ ਕਰਕੇ ਸੋਲਾਂ ਬਾਏ ਸੱਤ ਦੀ ਟਰਾਲੀ ਬਾਰੇ ਬਣਦੀ ਸਾਰੀ ਜਾਣਕਾਰੀ ਲੈ ਕੇ ਖਰੀਦ ਸਕਦੇ ਹੋ। ਝੋਟੀ ਵਿਕਾਊ ਹੈ ਜੀ, ਤਿੰਨ ਬੱਕਰੇ ਵਿਕਾਊ ਨੇ, ਏਰੀਆ ਪਿੰਡ ਸੇਖਾਂ ਕਲਾ ਮੋਗਾ, ਰੇਟ ਫੋਨ ਤੇ ਪਤਾ ਕਰ ਸਕਦੇ ਹੋ ਜੀ। ਇੱਕ ਝੋਟੀ ਵਿਕਾਊ ਆ, ਤਿੰਨ ਬੱਕਰੇ ਨੇ, ਪਿੰਡ ਸੇਖਾਂ ਕਲਾ ਮੋਗਾ। ਛਿਹੱਤਰ ਨੌ ਸੌ ਇਕਾਹਠ ਸਤਾਨਵੇਂ ਦੋ ਸੌ ਵੀਹ, ਛਿਹੱਤਰ ਨੌ ਸੌ ਇਕਾਹਠ ਸਤਾਨਵੇਂ ਦੋ ਸੌ ਵੀਹ ਇਸ ਨੰਬਰ ਤੇ ਫੋਨ ਕਰਕੇ ਇੱਕ ਝੋਟੀ ਤਿੰਨ ਬੱਕਰੇ ਰੇਟ ਵਗੈਰਾ ਪੁੱਛ ਕੇ ਤੁਸੀਂ ਇਸ ਵੀਰ ਦੇ ਨਾਲ ਇਸ ਨੰਬਰ ਤੇ ਗੱਲ ਕਰਕੇ ਖਰੀਦ ਸਕਦੇ ਹੋ।
ਐਂਟਰ tractor ਵਿਕਾਊ ਹੈ ਜੀ, ਡੀਆਈ ਹੋਇਆ। ਐਂਟਰ tractor ਵਿਕਾਊ ਹੈ, ਡੀਆਈ ਹੋਇਆ, ਪਚਾਸੀ ਮਾਡਲ ਹੈ, ਇੱਕ ਲੱਖ ਪੱਚੀ ਹਜ਼ਾਰ ਰੇਟ ਮੰਗਿਆ। ਏਰੀਆ ਜੀ ਪਿੰਡ ਬੀਰੂਵਾਲਾ ਸਿਰਸਾ, ਬੀਰੂਵਾਲਾ ਸਿਰਸਾ ਏਰੀਆ ਜੀ ਵੀਰ ਦਾ। ਪਚਾਸੀ ਮਾਡਲ ਹੈ, ਐਂਟਰ tractor ਹੈ, ਡੀਆਈ ਹੋਇਆਗਾ, ਇੱਕ ਲੱਖ ਪੱਚੀ ਹਜ਼ਾਰ ਰੇਟ ਮੰਗਿਆ। ਬਾਕੀ ਵੀਰ ਨੇ ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਹੈ, ਚਾਰ ਚੁਫੇਰੋਂ ਵਧੀਆ ਕੰਡੀਸ਼ਨ ਦਿਖਾਈ ਹੈ, ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਤੇ ਤੁਸੀਂ ਵੀ ਆਪਣੇ ਕਿਸੇ ਵੀ ਤਰ੍ਹਾਂ ਦੀ ਐਡ ਦੀ ਇਸ ਤਰ੍ਹਾਂ ਵੀਡੀਓ ਬਣਾ ਕੇ ਸਾਨੂੰ ਭੇਜ ਸਕਦੇ ਹੋ। ਨੰਬਰ ਨੋਟ ਕਰ ਲਓ, ਨੜਿਨਵੇਂ ਨੌ ਇੱਕ ਛੇ ਜ਼ੀਰੋ ਛੇ ਛੇ ਉਨਤਾਲੀ, ਇਸ ਨੰਬਰ ਤੇ ਫੋਨ ਕਰਕੇ tractor ਤੁਸੀਂ ਖਰੀਦ ਸਕਦੇ ਹੋ। ਅਗਲੀ ਐਡ ਦੀ ਗੱਲ ਕਰਦੇ ਹਾਂ। ਤੇਲ ਵਾਲੀ ਟੈਂਕੀ ਵਿਕਾਊ ਹੈ ਜੀ, ਦੋ ਸੌ ਵੀਹ ਲੀਟਰ ਦੀ ਟੈਂਕੀ ਹੈ, ਪਚਾਸੀ ਸੌ ਰੁਪਏ ਦਾ ਰੇਟ ਹੈ, ਏਰੀਆ ਫਾਜ਼ਿਲਕਾ। ਇਹ ਵੀ ਵੀਰ ਨੇ ਵਧੀਆ ਟੈਂਕੀ ਦੀ ਵੀਡੀਓ ਬਣਾ ਕੇ ਭੇਜੀ ਹੈ ਜੀ, ਤੇ ਤੁਸੀਂ ਦੇਖ ਸਕਦੇ ਹੋ ਦੋ ਸੌ ਵੀਹ ਲੀਟਰ ਦੀ ਟੈਂਕੀ ਹੈ, ਪਚਾਸੀ ਸੌ ਰੁਪਏ ਦਾ ਰੇਟ ਹੈ, ਤੇਲ ਵਾਲੀ ਟੈਂਕੀ ਹੈ ਜੀ। ਬਾਹਠ ਤਿੰਨ ਸੌ ਨੜਿਨਵੇਂ ਛਪੰਜਾ ਜ਼ੀਰੋ ਅਠੱਤੀ, ਇਸ ਨੰਬਰ ਤੇ ਫੋਨ ਕਰਕੇ ਤੇਲ ਵਾਲੀ ਟੈਂਕੀ ਤੁਸੀਂ ਖਰੀਦ ਸਕਦੇ ਹੋ ਜੀ। ਇੰਜਨ ਵਾਲੀ ਢੋਲੀ ਵਿਕਾਊ ਹੈ ਜੀ, ਪਿੰਡ ਟਿੱਬੀ ਅਰਾਈਆਂ ਫਿਰੋਜ਼ਪੁਰ, ਰੇਟ ਹੈ ਜੀ ਅੱਠ ਹਜ਼ਾਰ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਅੱਠ ਹਜ਼ਾਰ ਰੁਪਏ ਰੇਟ ਮੰਗਿਆ ਜੀ, ਇੰਜਨ ਵਾਲੀ ਢੋਲੀ ਵਿਕਾਊ ਹੈ। ਚੁਰਾਸੀ ਦੋ ਸੌ ਛਿਹੱਤਰ ਤਿਰਾਨਵੇਂ ਚਾਰ ਸੌ ਉਨਾਨਵੇਂ, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜਿਹੜੇ ਵੀ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਸਕੇ ਤੇ ਤੁਹਾਨੂੰ ਹਰ ਇੱਕ ਨਵੀਂ ਵੀਡੀਓ ਦੇਖਣ ਨੂੰ ਮਿਲ ਸਕੇ। ਇਨੋਵਾ ਗੱਡੀ ਵਿਕਾਊ ਹੈ, ਦੋ ਹਜ਼ਾਰ ਚੌਦਾਂ ਮਾਡਲ ਗੱਡੀ ਹੈ, ਏਰੀਆ ਅਜੀਤ ਗਿੱਲ ਨੇੜੇ ਜੈਤੋ। ਕੰਡੀਸ਼ਨ ਦੀ ਗੱਲ ਕਰੀਏ ਤਾਂ ਬਿਲਕੁਲ ਸਾਫ਼ ਕੰਡੀਸ਼ਨ ਦੀ ਗੱਡੀ ਹੈ ਜੀ। ਇੰਜਨ ਗੇਅਰ ਦੀ ਓਕੇ ਹੈ, ਏਸੀ ਹੀਟਰ ਵਧੀਆ ਚੱਲਦਾ ਹੈ, ਟਾਇਰਾਂ ਦੀ ਕੰਡੀਸ਼ਨ ਵਧੀਆ ਪਈ ਹੈ, ਅੰਦਰੋਂ ਵੀ ਗੱਡੀ ਦੀ ਕੰਡੀਸ਼ਨ ਵਧੀਆ ਪਈ ਹੈ, ਕੋਈ ਕਮੀ ਪੇਸ਼ੀ ਨਹੀਂ ਜੀ। ਸੱਤ ਲੱਖ ਪੱਚੀ ਹਜ਼ਾਰ ਰੁਪਏ ਰੇਟ ਮੰਗਿਆ, ਚੌਦਾਂ ਮਾਡਲ ਗੱਡੀ ਹੈ। ਨੱਬੇ ਚਾਰ ਸੌ ਤਿਰਾਨਵੇਂ ਚਾਰ ਜ਼ੀਰੋ ਛੇ, ਇਸ ਨੰਬਰ ਤੇ ਫੋਨ ਕਰਕੇ ਗੱਡੀ ਨੂੰ ਖਰੀਦ ਸਕਦੇ ਹੋ। Kwid ਗੱਡੀ ਵਿਕਾਊ ਹੈ ਜੀ, ਹਜ਼ਾਰ ਸੀਸੀ Kwid ਗੱਡੀ ਹਜ਼ਾਰ ਸੀਸੀ ਵਿਕਾਊ ਹੈ, ਦੋ ਹਜ਼ਾਰ ਸਤਾਰਾਂ ਮਾਡਲ ਹੈ, ਅਠਾਹਠ ਹਜ਼ਾਰ ਚੱਲੀ ਹੈ, ਏਰੀਆ ਜੀ ਸੁਧਾਰ ਬਾਜ਼ਾਰ, ਰੇਟ ਹੈ ਦੋ ਲੱਖ ਪੱਚੀ ਹਜ਼ਾਰ, ਦੋ ਲੱਖ ਪੱਚੀ ਹਜ਼ਾਰ ਰੁਪਏ ਰੇਟ ਰੱਖਿਆ, ਪੰਜਾਬ ਨੰਬਰ ਹੈ ਗੱਡੀ, ਕਾਗਜ਼ ਵਗੈਰਾ ਪੂਰੇ ਨੇ, ਕੋਈ ਐਕਸੀਡੈਂਟ ਨਹੀਂ ਜੀ, ਫੁੱਲ ਗਰੰਟੀ ਹੈ। ਨੜਿਨਵੇਂ ਇੱਕ ਸੌ ਚੁਰੰਜਾ ਪੱਚੀ ਜ਼ੀਰੋ ਪੰਦਰਾਂ, ਇਸ ਨੰਬਰ ਤੇ ਫੋਨ ਕਰਕੇ Kwid ਗੱਡੀ ਤੁਸੀਂ ਦੋ ਲੱਖ ਪੱਚੀ ਹਜ਼ਾਰ ਚ ਖਰੀਦ ਸਕਦੇ ਹੋ। ਪੰਜਾਹ ਕਿਲੋਮੀਟਰ ਤੱਕ ਡਿਲੀਵਰੀ ਫ੍ਰੀ ਹੈ ਜੀ। ਮੱਝ ਦੇ ਦੁੱਧ ਤੋਂ ਤਿਆਰ ਹਰ ਪ੍ਰਕਾਰ ਦਾ ਖੋਆ ਤਿਆਰ ਕੀਤਾ ਜਾਂਦਾ ਜੀ। ਇੱਕ ਕਿਲੋ ਦਾ ਰੇਟ ਹੈ ਛੇ ਸੌ ਰੁਪਏ ਕਿਲੋ, ਚਾਰ ਪੰਜ ਕਿਲੋ ਇਕੱਠਾ ਖੋਆ ਲੈਣਾ ਤਾਂ ਸਾਢੇ ਪੰਜ ਸੌ ਰੁਪਏ ਰੇਟ ਹੈ, ਦਸ ਕਿਲੋ ਇਕੱਠਾ ਖੋਆ ਲੈਣਾ ਤਾਂ ਇੱਕ ਕਿਲੋ ਫ੍ਰੀ ਦਿੱਤਾ ਜਾਊਗਾ ਜੀ। ਪਿੰਡ ਕਾਲੇ ਕੇ ਬਰਨਾਲਾ, ਫੁੱਲ ਗਰੰਟੀ ਵਾਲਾ। ਕੋਈ ਵੀਰ ਇਹਦੇ ਵਿੱਚ ਇਹ ਸਾਬਤ ਕਰਦੇ ਕਿ ਇਹਦੇ ਵਿੱਚ ਮਿਲਾਵਟ ਹੈ ਖੋਏ 'ਚ, ਤਾਂ ਉਹਨੂੰ ਦਸ ਹਜ਼ਾਰ ਰੁਪਏ ਇਨਾਮ ਦਿੱਤਾ ਜਾਊਗਾ। ਤੇ ਜੇਕਰ ਤੁਸੀਂ ਖੋਆ ਖਰੀਦਣਾ ਤਾਂ ਨੰਬਰ ਨੋਟ ਕਰ ਲਓ, ਬਾਹਠ ਅੱਠ ਸੌ ਸੰਤਾਲੀ ਪਚਾਨਵੇਂ ਸੱਤ ਸੌ ਇਕੱਤੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਆਪਦੇ ਘਰ ਬੈਠੇ ਖੋਆ ਜਿਹੜਾ ਕਿਸੇ ਵੀ ਤਰ੍ਹਾਂ ਦਾ ਮੰਗਵਾ ਸਕਦੇ ਹੋ। ਤੁਸੀਂ ਨਿਰਾ ਖੋਆ ਵੀ ਮੰਗਵਾ ਸਕਦੇ ਹੋ, ਕੋਈ ਬਰਫੀ ਵਗੈਰਾ ਕੁਝ ਵੀ ਬਣਵਾ ਕੇ, ਉਹ ਤੁਹਾਡੇ ਤੇ ਡਿਪੈਂਡ ਕਰਦਾ, ਇਹਨਾਂ ਵੀਰਾਂ ਤੋਂ ਮੰਗਵਾ ਸਕਦੇ ਹੋ। ਨੰਬਰ ਫੇਰ ਨੋਟ ਕਰ ਲਓ, ਬਾਹਠ ਅੱਠ ਸੌ ਸੰਤਾਲੀ ਪਚਾਨਵੇਂ ਸੱਤ ਸੌ ਇਕੱਤੀ।
ਦੋ ਕਿੱਲੇ ਸ਼ਹਿਰੀ ਜ਼ਮੀਨ ਵਿਕਾਊ ਆ, ਕੱਸੀ ਦਾ ਪਾਣੀ, ਤਿੰਨ ਕਰਮਾਂ ਦਾ ਰਾਹ, ਮੋਟਰ ਦਾ ਚੌਥਾ ਹਿੱਸਾ, ਏਰੀਆ ਭਦੌੜ ਬਰਨਾਲਾ, ਅਠਾਈ ਲੱਖ ਰੁਪਏ ਕਿੱਲੇ ਦਾ ਰੇਟ ਹੈ ਜੀ। ਦੋ ਕਿੱਲੇ ਸ਼ਹਿਰੀ ਜ਼ਮੀਨ ਵਿਕਾਊ ਆ, ਕੱਸੀ ਦਾ ਪਾਣੀ ਲੱਗਦਾ, ਤਿੰਨ ਕਰਮਾਂ ਦਾ ਰਸਤਾ, ਮੋਟਰ ਦਾ ਚੌਥਾ ਹਿੱਸਾ, ਏਰੀਆ ਭਦੌੜ ਬਰਨਾਲਾ, ਅਠਾਈ ਲੱਖ ਰੁਪਏ ਕਿੱਲੇ ਦਾ ਰੇਟ ਹੈ ਜੀ। ਨੰਬਰ ਨੋਟ ਕਰ ਲਓ, ਅਠਾਨਵੇਂ ਸੱਤ ਸੌ ਸਤਾਈ ਚੁਰਾਸੀ ਛੇ ਸੌ ਬਾਨਵੇਂ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਦੋ ਕਿੱਲੇ ਸ਼ਹਿਰੀ ਜ਼ਮੀਨ ਅਠਾਈ ਲੱਖ ਰੁਪਏ ਨੂੰ ਕਿੱਲਾ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਪਸੰਦ ਆਈ ਤਾਂ ਵੱਧ ਤੋਂ ਵੱਧ ਸ਼ੇਅਰ ਲਾਈਕ ਜ਼ਰੂਰ ਕਰ ਦਿਓ। ਜਿਹੜੇ ਵੀ ਵੀਡੀਓ ਨੂੰ ਸ਼ੇਅਰ ਕਰਦੇ ਨੇ, ਲਾਈਕ ਕਰਦੇ ਨੇ, ਚੈਨਲ ਦੇ ਨਾਲ ਜੁੜੇ ਹੋਏ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਐਡ ਕਰਵਾਉਣ ਦੇ ਲਈ ਸਾਡਾ WhatsApp number ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਸ ਨੰਬਰ ਤੇ ਪੰਜ ਤੋਂ ਸੱਤ ਫੋਟੋਆਂ, ਵਧੀਆ ਪ੍ਰੋਪਰ ਵੀਡੀਓ ਬਣਾ ਕੇ ਸਾਰੀ ਜਾਣਕਾਰੀ ਦੇ ਨਾਲ ਐਡ ਤੁਸੀਂ ਟਰੈਕਟਰ ਮੇਲਾ ਚੈਨਲ, YouTube, Facebook, ਖੇਤੀਬਾੜੀ ਦੇ ਸੰਦਾਂ ਦਾ ਕਾਰੋਬਾਰ ਇੱਥੇ ਕਰਵਾ ਸਕਦੇ ਹੋ।
ਤਿੰਨ ਸੌ ਨੂੰ ਕੁਆਂਟਲ ਟੋਏ ਵਾਲਾ ਚਾਰਾ ਜੀ, ਏਰੀਆ ਬਰਨਾਲਾ, ਮਾਨਸਾ। ਨੰਬਰ ਮੈਂ ਸੈਂਡ ਕਰ ਦਿੰਦਾ ਜੀ ਤੁਹਾਨੂੰ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ, ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।